ਬਹੁਤ ਸਤਿਕਾਰਯੋਗ ਸਕੂਲ ਆਫ ਐਮੀਨੈਂਸ ਨਕੋਦਰ ਦਾ ਸਮੂਹ ਸਟਾਫ ਸਾਹਿਬਾਨ, ਪ੍ਰਿੰਸੀਪਲ ਸਾਹਿਬਾਨ, ਈਓ ਮੈਡਮ, ਬਹੁਤ ਸਤਿਕਾਰਯੋਗ ਪਿਆਰੇ ਪਿਆਰੇ ਬੱਚੇ, ਸਾਡੇ ਨਾਲ ਦੇ ਗੁਰੂ ਨਾਨਕ ਦੇਵ ਯੂਨੀਵਰਸਿਟੀ ਕਾਲਜ ਦੇ ਇੰਚਾਰਜ ਸਾਹਿਬਾਨ, ਮੇਰੇ ਨਾਲ ਆਮ ਆਦਮੀ ਪਾਰਟੀ ਦੀ ਸਮੁੱਚੀ ਨਕੋਦਰ ਦੀ ਲੀਡਰਸ਼ਿਪ, ਸ਼ਹਿਰ ਦੇ ਪਤਵੰਤੇ ਸੂਝਵਾਨ, ਮਾਨਯੋਗ ਐਸਡੀਐਮ ਸਾਹਿਬ, ਗੁਰੂ ਫਤਿਹ ਪ੍ਰਵਾਨ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੇ ਵਾਸਤੇ ਬੜਾ ਖੁਸ਼ੀ ਦਾ ਪਲ ਆ ਕਿ ਕੁਝ ਕੁ ਮਹੀਨੇ ਪਹਿਲਾਂ ਸਕੂਲ ਆਫ ਐਮੀਨੈਂਸ ਦਾ ਨੀਂਹ ਪੱਥਰ ਰੱਖਿਆ ਗਿਆ ਸੀ, ਜਿਹਦੇ ਤਹਿਤ ਸਕੂਲ ਦੀ ਡਿਵੈਲਪਮੈਂਟ ਸਟਾਰਟ ਹੋਈ। ਉਸ ਡਿਵੈਲਪਮੈਂਟ ਦੇ ਚਲਦੇ ਅੱਜ ਤਿੰਨ ਲੈਬਸ, ਇੱਕ ਕਮਰਾ, ਲੈਬ ਜਿਹੜੀ ਫਿਜ਼ਿਕਸ ਦੀ, ਕੈਮਿਸਟਰੀ ਦੀ ਤੇ ਬਾਇਓ ਦੀ, ਤਿੰਨੋਂ ਲੈਬਸ ਇੱਕਦਮ ਫੁੱਲੀ ਫਰਨਿਸ਼ਡ ਔਰ ਇੱਕ ਬਹੁਤ ਸ਼ਾਨਦਾਰ ਕਮਰਾ ਜਿਹੜਾ ਉਹ ਸਕੂਲ ਦੇ ਹਵਾਲੇ ਕੀਤਾ ਗਿਆ, ਜਿਹਦੀ ਕੁੱਲ ਰਕਮ 40 ਲੱਖ ਰੁਪਈਆ ਬਣਦੀ ਹੈ। ਔਰ ਜਿੰਨੇ ਚਾਅ ਨਾਲ, ਜਿੰਨੀ ਖੁਸ਼ੀ ਦੇ ਨਾਲ ਸਕੂਲ ਦਾ ਸਟਾਫ ਤੇ ਉਸ ਸੰਬੰਧਿਤ ਡਿਪਾਰਟਮੈਂਟਸ ਦੇ ਇੰਚਾਰਜ ਸਾਹਿਬਾਨ ਉਹਨਾਂ ਚੀਜ਼ਾਂ ਨੂੰ ਤਿਆਰ ਕਰਦੇ ਆ, ਦੇਖਦੇ ਆ, ਜਿਵੇਂ ਬਹੁਤ ਚਿਰ ਦੀ ਉਡੀਕ ਤੋਂ ਬਾਅਦ ਉਹਨਾਂ ਦਾ ਸੁਪਨਾ ਪੂਰਾ ਹੋ ਗਿਆ ਹੋਵੇ ਐਜ਼ ਏ ਅਧਿਆਪਕ ਕਿ ਉਹਨਾਂ ਨੂੰ ਕੁਝ ਚੰਗੀਆਂ ਚੀਜ਼ਾਂ ਮਿਲ ਗਈਆਂ ਬੱਚਿਆਂ ਨੂੰ ਪੜ੍ਹਾਉਣ ਵਾਸਤੇ। ਸਿੱਖਿਆ ਕ੍ਰਾਂਤੀ, ਸਿੱਖਿਆ ਕ੍ਰਾਂਤੀ, ਸਿੱਖਿਆ ਕ੍ਰਾਂਤੀ, ਪਿਛਲੇ ਬਹੁਤ ਦਿਨਾਂ ਤੋਂ ਅਸੀਂ ਇਹਨਾਂ ਸ਼ਬਦਾਂ ਨੂੰ ਲੈ ਕੇ ਪੰਜਾਬ ਦੇ ਹਰ ਇੱਕ ਸਕੂਲ ਦੇ ਵਿੱਚ ਜਾਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਔਰ ਪਿਛਲੇ 3 ਸਾਲ ਸਰਕਾਰ ਨੇ ਕੋਸ਼ਿਸ਼ ਕੀਤੀ ਹੈ ਕਿ ਪਿਛਲੇ ਸਮਿਆਂ ਦੇ ਵਿੱਚ ਸਰਕਾਰੀ ਸਕੂਲਾਂ ਦੇ ਡਿੱਗੇ ਹੋਏ ਮਿਆਰ ਨੂੰ ਹਰ ਹੀਲੇ ਉਠਾਇਆ ਜਾਵੇ, ਚਾਹੇ ਉਹ ਸਕੂਲ ਦਾ ਇਨਫਰਾਸਟ੍ਰਕਚਰ ਹੋਵੇ, ਚਾਹੇ ਜਿਹੜੇ ਬੱਚੇ ਨੇ ਉਹਨਾਂ ਨੂੰ ਵੱਡੀਆਂ ਯੂਨੀਵਰਸਿਟੀਆਂ, ਵੱਡੇ ਕੇਂਦਰਾਂ ਦੇ ਵਿੱਚ, IIM ਦੇ ਵਿੱਚ, ਇਸਰੋ ਦੇ ਵਿੱਚ, IIT ਦੇ ਵਿੱਚ ਭੇਜ ਕੇ ਦਿਖਾਇਆ ਜਾਵੇ ਕਿ ਦੁਨੀਆ ਦੇ ਨਾਲ ਮੁਕਾਬਲਾ ਕਿਵੇਂ ਕਰਨਾ, ਚਾਹੇ ਪੰਜਾਬ ਦੇ 500 ਦੇ ਕਰੀਬ ਟੀਚਰ ਸਾਹਿਬਾਨ, ਪ੍ਰਿੰਸੀਪਲ ਸਾਹਿਬਾਨ, ਜਿਨ੍ਹਾਂ ਨੂੰ ਵੱਖ-ਵੱਖ ਮੁਲਕਾਂ ਤੇ ਇੰਸਟੀਚਿਊਟ ਜਿਵੇਂ ਫਿਨਲੈਂਡ, ਸਿੰਗਾਪੁਰ, IIM Hyderabad ਦੇ ਵਿੱਚ ਭੇਜ ਕੇ ਉਹਨਾਂ ਨੂੰ ਸਮੇਂ ਦੇ ਹਾਣੀ ਬਣਾਇਆ ਜਾ ਰਿਹਾ, ਉਹਨਾਂ ਨੂੰ ਦੁਨੀਆ ਦਾ ਮੁਕਾਬਲਾ ਕਰਨ ਕਿਵੇਂ ਬੱਚਿਆਂ ਨੂੰ ਉਹਨਾਂ ਨੇ ਆਪਣੇ ਬੱਚਿਆਂ ਨੂੰ ਬਣਾਉਣਾ, ਉਹਦੇ ਵਾਸਤੇ ਕੰਮ ਕੀਤਾ ਜਾ ਰਿਹਾ।
ਬੱਚਿਆਂ ਦੀ ਪੜ੍ਹਾਈ ਲਿਖਾਈ ਦੇ ਨਾਲ ਨਾਲ ਸਮਾਜਿਕ ਕਦਰਾਂ ਕੀਮਤਾਂ, ਬੱਚਿਆਂ ਨੂੰ ਮੋਰਲੀ, ਉਹਨਾਂ ਦਾ ਮੈਂਟਲੀ ਸਟੇਟਸ ਹਾਈ ਕਿਵੇਂ ਕਰਨਾ, ਇਹ ਉਹਨਾਂ ਦੇ ਬੈਠਣ ਦੀ ਥਾਂ ਦੱਸਦੀ ਹੁੰਦੀ ਆ। ਉਹ ਕਿੱਥੇ ਬੈਠ ਕੇ ਪੜ੍ਹਦੇ ਨੇ, ਉਹ ਕਿੱਥੇ ਲਿਖਦੇ ਨੇ, ਉਹਨਾਂ ਨੂੰ ਕਿਹੋ ਜਿਹੇ ਬੈਂਚ ਮਿਲਦੇ ਆ, ਕਿਹੋ ਜਿਹੇ ਕਮਰੇ ਮਿਲਦੇ ਆ, ਕਿਹੋ ਜਿਹੀਆਂ ਕਿਤਾਬਾਂ ਨੇ, ਕਿਹੋ ਜਿਹੀਆਂ ਯੂਨੀਫਾਰਮਸ ਨੇ। ਇਹ ਸਕੂਲ ਆਫ ਐਮੀਨੈਂਸ ਆ, ਜਿਹਦੇ ਵਿੱਚ ਪਲੱਸ 1 ਤੇ ਪਲੱਸ 2 ਦੇ ਬੱਚੇ ਨੇ, ਉਹ ਜਿਹੜੇ ਉਹ ਆਨਲਾਈਨ ਇੱਕ ਟੈਸਟ ਜਿਹੜਾ ਸਰਕਾਰ ਦੇ ਵੱਲੋਂ ਲਿਆ ਜਾਂਦਾ, ਇੱਕ ਬੜਾ ਸਖਤ ਟੈਸਟ ਪਾਸ ਕਰਕੇ 11ਵੀਂ ਤੇ 12ਵੀਂ ਦੇ ਵਿੱਚ ਬੱਚੇ ਦਾਖਲਾ ਲੈਂਦੇ ਆ। ਇੱਥੇ ਹੀ ਇਹ ਸਾਬਤ ਹੁੰਦਾ ਕਿ 11ਵੀਂ ਤੇ 12ਵੀਂ ਦੇ ਬੱਚੇ ਜਿਹੜੇ ਨੇ, ਉਹ ਜਿਹੜਾ ਇੱਕ ਐਮੀਨੈਂਸ ਇੱਕ ਹਲਕੇ ਦਾ ਆ, ਉਹਦੇ ਵਿੱਚੋਂ ਉਹ ਚੁਣੇ ਹੋਏ ਉਹ ਕਰੀਮ ਬੱਚੇ ਨੇ, ਜਿਨ੍ਹਾਂ ਨੇ ਹਰ ਹਾਲਤ ਦੇ ਵਿੱਚ ਅੱਗੇ ਵਧਣਾ ਹੀ ਵਧਣਾ ਤੇ ਮੋੜ ਕੇ ਸਾਡੇ ਸਮਾਜ ਦੀ ਸੇਵਾ ਦੇ ਵਿੱਚ ਆਪਣੀਆਂ ਪੜ੍ਹਾਈਆਂ ਲਿਖਾਈਆਂ ਪੂਰੀਆਂ ਕਰਕੇ ਆਉਣਾ। ਉਹਨਾਂ ਬੱਚਿਆਂ ਵਾਸਤੇ ਇੱਥੇ ਜਿਹੜੇ ਪ੍ਰੋਗਰਾਮ ਨੇ, ਪੇਸ ਪ੍ਰੋਗਰਾਮ ਅਧੀਨ JEE ਤੇ ਨੀਟ ਦੇ ਟੈਸਟ ਵਗੈਰਾ, ਕਲੈਟਸ ਦੇ ਨੋਟਸ, ਆਨਲਾਈਨ ਕਲਾਸਾਂ, ਉਹ ਕਲਾਸਾਂ ਜਿਹੜੀਆਂ ਨੇ ਉਹ IBM ਦੇ ਫਿਜ਼ਿਕਸ ਵਾਲਾ ਦੇ ਸਹਿਯੋਗ ਦੇ ਨਾਲ ਲਗਾਈਆਂ ਜਾਂਦੀਆਂ। ਬੱਚਿਆਂ ਨੂੰ ਸਮੇਂ ਦੇ ਹਾਣੀ ਬਣਾਇਆ ਜਾਂਦਾ, ਉਹਨਾਂ ਨੂੰ ਪ੍ਰਤੀਯੋਗਤਾ ਦਾ ਮਤਲਬ ਕੀ ਆ, ਪ੍ਰਤੀਯੋਗਤਾ ਅੱਗੇ ਤੋਂ ਅੱਗੇ ਕਿਵੇਂ ਉਹਨਾਂ ਨੇ ਮੁਕਾਬਲੇ ਦੇ ਵਿੱਚ ਜਾਣਾ ਤੇ ਕਿਵੇਂ ਆਪਣੇ ਰਸਤੇ ਉਹ ਇੱਥੋਂ 10ਵੀਂ 11ਵੀਂ ਦੇ ਵਿੱਚੋਂ ਆਪਣਾ ਰਸਤਾ ਤੈਅ ਕਰਕੇ ਚੱਲਦੇ ਨੇ ਕਿ ਅੱਗੇ ਉਹਨਾਂ ਨੇ ਕਿੱਥੇ ਜਾਣਾ, ਕਿਵੇਂ ਕਰਨਾ, ਉਹਦੀ ਤਿਆਰੀ ਕਰਕੇ ਸਕੂਲ ਦੇ ਵਿੱਚੋਂ ਕੱਢਿਆ ਜਾਂਦਾ। ਇਹ ਕੋਈ ਛੋਟੀ ਗੱਲ ਨਹੀਂ ਹੈ। ਕੋਈ 250 ਦੇ ਕਰੀਬ ਬੱਚਾ ਇਸ ਵੇਲੇ ਇਹਨਾਂ ਦੇ ਕੋਲ ਦਾਖਲ ਹੋ ਚੁੱਕਿਆ ਔਰ ਜਿਹੜੀ ਅਗਲੀ ਹਜੇ ਇਹਨਾਂ ਨੇ, ਕਿਉਂਕਿ 10th ਦੇ ਜਾਂ 9ਵੀਂ ਦੇ ਹਜੇ ਰਿਜ਼ਲਟ ਆਉਣੇ ਨੇ, ਹੋਰ ਬੱਚੇ ਆਉਣੇ ਨੇ ਇਹਨਾਂ ਦੇ। ਮੈਂ ਪੁੱਛ ਰਹੀ ਸੀ ਬੈਠ ਕੇ ਪ੍ਰਿੰਸੀਪਲ ਸਾਹਿਬ ਕੋਲੋਂ ਕਿ ਤੁਹਾਡੀਆਂ ਸੀਟਾਂ ਪੂਰੀਆਂ ਹੋ ਜਾਂਦੀਆਂ? ਉਹ ਕਹਿੰਦੇ ਜੀ ਪੂਰੀਆਂ ਵੀ ਹੋ ਜਾਂਦੀਆਂ ਤੇ ਵੱਧ ਵੀ ਜਾਂਦੀਆਂ। ਕਹਿਣ ਦਾ ਮਤਲਬ ਕਿ ਲੋਕਾਂ ਦਾ ਉਤਸ਼ਾਹ ਜਿਹੜਾ ਆ, ਉਹ ਆਪਣੇ ਬੱਚਿਆਂ ਨੂੰ ਸਕੂਲ ਆਫ ਐਮੀਨੈਂਸ ਦੇ ਵਿੱਚ ਭੇਜਣ ਦੇ ਵਿੱਚ ਹੈ। ਇਹ ਮੁੰਡਿਆਂ ਦਾ ਸਕੂਲ ਸੀ, ਬਹੁਤ ਪੁਰਾਣਾ ਸਕੂਲ ਹੈ, ਇਤਿਹਾਸਕ ਅੰਗਰੇਜ਼ਾਂ ਦੇ ਵੇਲੇ ਦਾ ਬਣਿਆ ਹੋਇਆ ਸਕੂਲ ਆ। ਇਸ ਸਕੂਲ ਨੇ ਇਸ ਇਲਾਕੇ ਦੇ, ਸਮਝ ਲਓ ਕਿ ਅੱਧੇ ਜ਼ਿਲ੍ਹੇ ਦੇ, ਸ਼ਾਹਕੋਟ ਵਗੈਰਾ, ਮਹਿਤਪੁਰ, ਇੱਧਰ ਨੂਰਮਹਿਲ ਤੋਂ ਅੱਗੇ ਫਿਲੌਰ ਤੱਕ ਵੀ ਲਗਾ ਲਓ, ਬਹੁਤ ਵੱਡੇ ਏਰੀਏ ਨੂੰ ਆਪਣੀ ਬੁੱਕਲ ਦੇ ਵਿੱਚ ਲਿਆ ਹੋਇਆ ਸੀ। ਜਿੰਨੇ ਪੁਰਾਣੇ ਸਮੇਂ ਦੇ ਆਫੀਸਰ ਸਾਹਿਬਾਨ ਨੇ ਹਰ ਇੱਕ ਮਹਿਕਮੇ ਦੇ, ਉਹ ਇਸੇ ਸਕੂਲ ਦੀ ਪੈਦਾਇਸ਼ ਨੇ, ਜਿਹਨੂੰ ਸਕੂਲ ਆਫ ਐਮੀਨੈਂਸ ਬਣਾਇਆ ਗਿਆ। ਇੱਥੇ ਬਿਲਡਿੰਗ ਵੀ ਜਿਹੜੀ ਆ ਉਹ ਗਵਾਹੀ ਭਰਦੀ ਹੈ। ਇਸ ਤੋਂ ਇਲਾਵਾ ਬੱਚਿਆਂ ਦੇ ਮਾਨਸਿਕ ਵਿਕਾਸ ਦੇ ਵਾਸਤੇ ਸਪੈਸ਼ਲ ਪ੍ਰੋਗਰਾਮ ਨੇ, IBM skill development ਤੇ ਬਿਜ਼ਨਸ ਬਲਾਸਟਰ ਪ੍ਰੋਗਰਾਮ, ਜਿਹੜੇ ਤੁਸੀਂ ਸਾਰਿਆਂ ਨੇ ਸੁਣਿਆ ਹੀ ਹੋਇਆ ਕਿ ਬੱਚਿਆਂ ਨੂੰ ਕਿਵੇਂ ਬਿਜ਼ਨਸ ਦੇ ਵਿੱਚ ਸਕਿੱਲ ਡਿਵੈਲਪਮੈਂਟ, ਸਕਿੱਲ ਕਰਨ ਦੇ ਵਿੱਚ ਕਿਵੇਂ ਉਹ ਡਿਵੈਲਪ ਦਿਮਾਗ ਉਹਨਾਂ ਦੇ ਹੋਣ, ਉਹਦੇ ਵਾਸਤੇ ਕੋਸ਼ਿਸ਼ਾਂ ਕੀਤੀਆਂ ਜਾਂਦੀਆਂ ਬਹੁਤ ਸਾਰੀਆਂ। ਵਿੱਦਿਅਕ ਟੂਰ ਲਗਵਾਏ ਜਾਂਦੇ ਆ ਵੱਖ-ਵੱਖ ਅਦਾਰਿਆਂ ਦੇ ਵਿੱਚ, ਜਿਵੇਂ ਸਾਇੰਸ ਸਿਟੀ ਹੋ ਗਈ, ਔਰ ਹਰ ਜਿੱਥੇ ਵੀ ਕਿਤੇ ਜ਼ਰੂਰਤ ਪੈਂਦੀ ਬੱਚਿਆਂ ਨੂੰ ਵਿੱਦਿਆ ਉੱਥੇ ਲੈ ਕੇ ਜਾਂਦੇ ਆ। ਔਰ ਇਸ ਤੋਂ ਇਲਾਵਾ ਜਿਹੜਾ ਸਕੂਲ ਦੇ ਜਿਹੜੇ ਪ੍ਰਿੰਸੀਪਲ ਸਾਹਿਬਾਨ ਨੇ, ਮੈਂ ਜਿਸ ਜਿਸ ਵੀ ਸਕੂਲ ਦੇ ਵਿੱਚ ਗਈ ਹਾਂ, ਉੱਥੇ ਦੇ ਟੀਚਰਾਂ ਨੂੰ ਇਹਨਾਂ ਪ੍ਰੋਗਰਾਮਾਂ ਦਾ ਮੈਨੂੰ ਚਾਅ ਸਮਝ ਨਹੀਂ ਆ ਰਹੀ, ਇੰਨਾ ਚਾਅ ਕਰਦੇ ਨੇ, ਇੰਨੀ ਖੁਸ਼ੀ ਕਰਦੇ ਨੇ ਕਿ 15-15 ਦਿਨ ਉਹਦੀ ਤਿਆਰੀ ਵਾਸਤੇ ਲਾਉਂਦੇ ਨੇ। ਔਰ ਉਹੋ ਜਿਹੀ ਝਲਕ ਜਿਹੜੀ ਆ ਉਹ ਬੱਚਿਆਂ ਦੇ ਰੰਗਾ ਰੰਗ ਪ੍ਰੋਗਰਾਮ ਤੋਂ ਵੀ ਲੱਗੀ ਕਿ ਹਰ ਤਰੀਕੇ ਦੇ ਨਾਲ ਪੜ੍ਹਾਈ ਲਿਖਾਈ ਦੇ ਨਾਲ ਨਾਲ ਉਹ ਬੱਚਿਆਂ ਨੂੰ ਹਰ ਇੱਕ ਐਕਟੀਵਿਟੀ ਜਿਹੜੀ ਸਮਾਜ ਦੀ ਆ, ਸਾਡੇ ਦੀ ਆ, ਪੰਜਾਬ ਦੇ ਕਲਚਰ ਨਾਲ ਜੋੜਦੇ ਆ, ਪੰਜਾਬ ਦੇ ਜਿਹੜੇ ਸਾਡਾ ਵਿਰਸਾ ਕੀ ਆ ਉਹਦੇ ਨਾਲ ਜੋੜਦੇ ਆ। ਔਰ ਇੱਕ ਛੋਟੀ ਜਿਹੀ ਬੱਚੀ ਜਿਹੜੀ ਤੁਸੀਂ ਦੇਖੀ ਆ, ਉਹਦੇ ਫੇਸ ਐਕਸਪ੍ਰੈਸ਼ਨ, ਉਹਦੀ ਬਾਡੀ ਲੈਂਗੁਏਜ ਦੇਖਣ ਲਾਇਕ ਆ। ਮੈਂ ਇਹ ਦੱਸਣਾ ਚਾਹੁੰਦੀ ਬੱਚਿਆਂ ਨੂੰ ਕਿ ਮੁਹਾਰਤ ਜਿਹੜੀ ਆ, ਚਾਹੇ ਉਹ ਕਿਸੇ ਵੀ ਵਿਸ਼ੇ ਦੇ ਵਿੱਚ ਹੋਵੇ, ਜਿਹੜੀ ਤੁਹਾਡੀ ਮਹਾਰਤ ਜਿੱਥੇ ਤੁਸੀਂ ਟੌਪ ਕਰਦੇ ਹੋ, ਉਹ ਫਿਰ ਵਿਸ਼ੇ ਤੋਂ ਉੱਪਰ ਉੱਠ ਜਾਂਦਾ। ਤੁਸੀਂ ਕੋਈ ਵੀ ਟੌਪ ਕਰਦੇ ਹੋ, ਤੁਸੀਂ ਪੰਜਾਬੀ 'ਚ ਕਰਦੇ ਹੋ, ਅੰਗਰੇਜ਼ੀ 'ਚ ਕਰਦੇ ਹੋ, ਸਾਇੰਸ 'ਚ ਕਰਦੇ ਹੋ, ਕਿਸੇ ਵੀ, ਤੁਸੀਂ ਗਾਉਣ ਦੇ ਵਿੱਚ ਕਰਦੇ ਹੋ, ਤੁਹਾਡਾ ਗਲਾ ਇੰਨਾ ਸੁਰੀਲਾ ਆ, ਤੁਸੀਂ ਡਾਂਸ ਦੇ ਵਿੱਚ ਕਰਦੇ ਹੋ, ਤੁਸੀਂ ਕਲਾ ਦੇ ਵਿੱਚ ਕਰਦੇ ਹੋ, ਤੁਸੀਂ ਡਰਾਇੰਗ 'ਚ ਕਰਦੇ ਹੋ, ਤੁਸੀਂ ਫਿਜ਼ੀਕਲ ਐਜੂਕੇਸ਼ਨ 'ਚ ਕਰਦੇ ਹੋ, ਜਿਹੜਾ ਟੌਪ ਹੈ ਨਾ ਉਹਨੂੰ ਟੌਪ ਹੀ ਕਹਿੰਦੇ ਆ, ਸਬਜੈਕਟ ਚਾਹੇ ਕੋਈ ਵੀ ਹੋਵੇ। ਇਸ ਕਰਕੇ ਕਦੀ ਵੀ ਸਬਜੈਕਟ ਦੇ ਵਿੱਚ ਨਹੀਂ ਵਧਣਾ, ਸਬਜੈਕਟ ਦੇ ਵਿੱਚ ਬੱਝ ਕੇ ਨਹੀਂ ਰਹਿਣਾ। ਜੋ ਤੁਹਾਡਾ ਜੀ ਕਰੂ, ਜੋ ਤੁਹਾਡਾ ਮਨ ਕਰਦਾ, ਜਿਹਦੇ ਨਾਲ ਤੁਹਾਡਾ ਮਨ ਖੁਸ਼ ਹੁੰਦਾ, ਉਹਦੇ 'ਚ ਟੌਪ ਕਰਨੀ ਹੈ ਹਮੇਸ਼ਾ। ਘਰਦਿਆਂ ਨੂੰ ਵੀ ਮਨਾਉਣਾ, ਟੀਚਰ ਸਾਹਿਬਾਨ ਪਹਿਲਾਂ ਹੀ ਤੁਹਾਡੇ ਨਾਲ ਹੁੰਦੇ ਨੇ। ਇਸ ਕਰਕੇ ਜ਼ਬਰਦਸਤੀ ਡਿਗਰੀਆਂ ਦੇ ਵਿੱਚ ਨਹੀਂ ਪੈਣਾ। ਤੁਸੀਂ ਮਾਨਸਿਕ ਤੌਰ ਤੇ ਜੋ ਕਰਨਾ ਚਾਹੁੰਦੇ ਹੋ, ਤੁਹਾਡੇ ਮਨ ਦੀ ਖੁਸ਼ੀ ਜੇ ਇਸ ਚੀਜ਼ ਦੇ ਨਾਲ ਆ, ਉਹਦੇ 'ਚ ਟੌਪ ਕਰਨਾ, ਤੁਹਾਨੂੰ ਹਮੇਸ਼ਾ ਮਦਦ ਮਿਲੂਗੀ, ਸਕੂਲ ਤੋਂ ਵੀ ਮਿਲੂਗੀ, ਘਰ ਤੋਂ ਵੀ ਮਿਲੂਗੀ। ਬਹੁਤ ਪਿਆਰਾ ਬੱਚਾ ਜਿਹੜਾ ਇੱਥੇ ਗਜ਼ਲ ਗਾ ਕੇ ਗਿਆ, ਔਰ ਜਿਸ ਦਿਨ ਉਹਨੇ ਦੁਨੀਆ ਦੇ ਵਿੱਚ ਨਿਕਲਣਾ ਆਪਣੀ ਕਲਾ ਲੈ ਕੇ, ਉਹਨੇ ਟੌਪ ਦਾ ਗਜ਼ਲਕਾਰ ਬਣਨਾ ਆ। ਇਹ ਮੇਰਾ ਭਵਿੱਖਬਾਣੀ ਆ ਅੱਜ ਦੀ ਇਹ, ਔਰ ਮੈਂ ਚਾਹੂੰਗੀ ਕਿ ਉਹਨੂੰ ਕਿਸੇ ਵੀ ਕਿਸਮ ਦੀ ਮਦਦ ਦੀ ਜ਼ਰੂਰਤ ਹੋਵੇ ਤੇ ਮੈਂ ਹਾਜ਼ਰ ਹਾਂ। ਜਿਵੇਂ ਈਓ ਮੈਡਮ ਨੇ ਕਿਹਾ ਕਿ ਸਾਨੂੰ ਬੱਚੇ ਅਡਾਪਟ ਕਰਨੇ ਚਾਹੀਦੇ ਆ, ਸਰਕਾਰ ਬਹੁਤ ਕੁਝ ਕਰ ਰਹੀ ਹੈ, ਸਰਕਾਰ ਆਪਣਾ ਕੰਮ ਕਰ ਰਹੀ ਹੈ, ਸੁਸਾਇਟੀ ਦੇ ਆਪਣੀਆਂ ਡਿਊਟੀਆਂ ਹੁੰਦੀਆਂ, ਆਪਣੇ ਫਰਜ਼ ਹੁੰਦੇ ਆ, ਔਰ ਉਹਨਾਂ ਫਰਜ਼ਾਂ ਨੂੰ ਪਛਾਣਦੇ ਹੋਏ ਸਾਨੂੰ ਸਾਡੇ ਗੁਰੂਆਂ, ਪੀਰਾਂ, ਫਕੀਰਾਂ ਨੇ, ਹਰ ਇੱਕ ਧਰਮ ਗੁਰੂ ਨੇ ਸਾਨੂੰ ਇਹ ਸਿੱਖਿਆ ਦਿੱਤੀ ਹੈ ਕਿ ਆਪਣੀ ਕਮਾਈ ਦੇ ਵਿੱਚੋਂ ਦਸਵੰਧ ਕੱਢਣਾ। ਉਹ ਦਸਵੰਧ ਲਾਉਣਾ ਕਿੱਥੇ ਆ, ਇਹ ਵੀ ਚੁਣਨਾ ਬਹੁਤ ਜ਼ਰੂਰੀ ਹੁੰਦਾ ਕਿ ਦਸਵੰਧ ਨੂੰ ਖਰਚ ਕਿੱਥੇ ਕਰਨਾ, ਕਿੱਥੇ ਖਰਚ ਕਰੋਗੇ ਤਾਂ ਉਹ ਪਰਮਾਤਮਾ ਤੁਹਾਨੂੰ ਉਸ 10 ਗੁਣਾ ਦਾ 100 ਗੁਣਾ ਕਰਕੇ ਮੋੜਦਾ। ਇਹਦੀ ਵੀ ਚੋਣ ਤੁਸੀਂ ਜ਼ਰੂਰ ਕਰਨੀ ਹੁੰਦੀ ਹੈ। ਇਹ ਸਰਕਾਰੀ ਸਕੂਲ ਹੁਣ ਪਹਿਲਾਂ ਵਾਲੀਆਂ ਗੱਲਾਂ ਨਹੀਂ ਰਹਿ ਗਈਆਂ। ਐਸੇ ਸਕੂਲ ਦੇ ਵਿੱਚ ਜੇ ਗੱਲ ਕਰੀਏ ਤੇ ਪ੍ਰਾਈਵੇਟ ਸਕੂਲਾਂ ਦੇ ਵਿੱਚੋਂ ਹਰ ਸਾਲ ਮੇਰਾ ਖਿਆਲ 50-60 ਬੱਚੇ ਜਿਹੜੇ ਆ ਉਹ ਪ੍ਰਾਈਵੇਟ ਸਕੂਲਾਂ ਨੂੰ ਛੱਡ ਕੇ ਇੱਥੇ ਆ ਰਹੇ ਆ, ਔਰ ਇਹ ਇੱਕ ਪ੍ਰਾਪਤੀ, ਇਹਨੂੰ ਕਹਿੰਦੇ ਆ ਸਿੱਖਿਆ ਕ੍ਰਾਂਤੀ।
ਕਦੀ ਇਹ ਉਹ ਸਕੂਲ ਸੀ ਜਿੱਥੇ ਕੋਈ ਵੀ ਸਨਮਾਨਯੋਗ ਪੇਰੈਂਟਸ ਆਪਣੇ ਬੱਚਿਆਂ ਨੂੰ ਭੇਜਣ ਤੋਂ ਗੁਰੇਜ਼ ਕਰਨ ਲੱਗ ਗਿਆ ਸੀ। ਸਰਕਾਰੀ ਸਕੂਲ ਉਹ ਹੋ ਗਏ ਸੀ ਜਿੱਥੇ ਨਾ ਕੋਈ ਢੰਗ ਨੂੰ ਬੈਠਣ ਨੂੰ ਥਾਂ, ਨਾ ਕੋਈ ਕਿਤਾਬਾਂ, ਨਾ ਕੋਈ ਇਨਫਰਾਸਟ੍ਰਕਚਰ, ਔਰ ਟੀਚਰ ਵੀ ਜਿਹੜੇ ਉਹ ਇੱਕ ਕਿਸਮ ਦਾ ਆਪਣਾ, ਕੀ ਕਹਿੰਦੇ ਹੁੰਦੇ ਆ ਕਿ ਆਪਣਾ ਅੰਦਰ ਜਿਹੜਾ ਉਹ ਲੈ ਕੇ ਐਜੂਕੇਸ਼ਨ ਦੇ ਵਿੱਚ ਆਏ ਸੀ ਇਸ ਫੀਲਡ ਦੇ ਵਿੱਚ, ਉਹਨਾਂ ਦੇ ਵੀ ਅੰਦਰੋਂ ਮਰ ਗਈ ਸੀ ਭਾਵਨਾ ਕਿ ਕੀ ਕਰੀਏ, ਕਿਉਂਕਿ ਉਹਨਾਂ ਨੂੰ ਸਕੂਲ ਦੇ ਵਿੱਚ ਪਹੁੰਚ ਕੇ ਘਰ ਦੀਆਂ ਸਮੱਸਿਆ ਤੋਂ ਇਲਾਵਾ ਫਿਰ ਸਕੂਲ ਦੀਆਂ ਸਮੱਸਿਆਵਾਂ ਦੇ ਨਾਲ ਦੋ ਚਾਰ ਹੋਣਾ ਪੈਂਦਾ ਸੀ। ਫਿਜ਼ੀਕਲੀ ਨਹੀਂ, ਜੇਬ ਵੀ ਸਕੂਲ ਦੇ ਵਿੱਚ ਖਰਚਣੀ ਪੈਂਦੀ ਸੀ। ਇਹੋ ਮੈਡਮ, ਤੁਸੀਂ ਚੰਗੀ ਤਰ੍ਹਾਂ ਜਾਣਦੇ ਹੋ ਕਿ ਸਾਡੇ ਇਹਨਾਂ ਟੀਚਰਾਂ ਨੇ ਆਪਣੀਆਂ ਜੇਬਾਂ ਚੋਂ ਸਕੂਲਾਂ ਦੀਆਂ ਸਫਾਈਆਂ ਕਰਵਾਈਆਂ, ਆਪਣੀਆਂ ਜੇਬਾਂ ਦੇ ਵਿੱਚੋਂ ਇਹਨਾਂ ਨੇ ਕਲਾਸ 4 ਰੱਖੇ, ਆਪਣੀਆਂ ਜੇਬਾਂ ਦੇ ਵਿੱਚੋਂ ਜਿਨ੍ਹਾਂ ਬੱਚਿਆਂ ਨੂੰ ਯੂਨੀਫਾਰਮਸ ਨਹੀਂ ਸੀ ਆਉਂਦੀਆਂ ਹੁੰਦੀਆਂ ਉਹਨਾਂ ਨੂੰ ਵੀ ਦਿੱਤੀਆਂ, ਆਪਣੀਆਂ ਜੇਬਾਂ ਚੋਂ ਜਦੋਂ ਇਹਨਾਂ ਦੇ ਕੋਲ ਟੀਚਰ ਪੂਰੇ ਨਹੀਂ ਸੀ ਹੁੰਦੇ, ਆਪਣੀਆਂ ਆਪਣੀਆਂ ਤਨਖਾਹਾਂ ਦੇ ਵਿੱਚੋਂ 5-500 ਰੁਪਈਆ ਇਕੱਠਾ ਕਰਕੇ ਟੀਚਰ ਰੱਖਦੇ ਮੈਂ ਦੇਖਿਆ ਸੈਂਕੜੇ ਸਕੂਲਾਂ ਦੇ ਵਿੱਚ। ਔਰ ਬਿਜਲੀ ਦੇ ਬਿੱਲ ਉਹ ਵੀ ਟੀਚਰ ਆਪਣੀਆਂ ਜੇਬਾਂ ਚੋਂ ਭਰਦੇ ਸੀ। ਇਹ ਕੋਈ ਛੋਟੀ ਮੋਟੀ ਗੱਲ ਨਹੀਂ ਹੈ। ਇਹਨਾਂ ਸਕੂਲਾਂ ਨੂੰ, ਜਿਹੜੇ ਸਾਡੇ ਸਰਕਾਰੀ ਸਕੂਲ ਨੇ, ਇਹਨਾਂ ਨੂੰ ਹੁਣ ਤੱਕ ਜਿਉਂਦਾ ਜੇ ਰੱਖਿਆ ਸੀ 2022 ਤੱਕ, ਤੇ ਕੋਈ ਸਰਕਾਰ ਨਾ ਸਮਝੇ ਕਿ ਉਹਨਾਂ ਨੇ ਇਹਨਾਂ ਸਕੂਲਾਂ ਨੂੰ ਜਿਉਂਦੇ ਰੱਖਿਆ। ਉਹਨਾਂ ਨੂੰ ਸਕੂਲਾਂ ਨੂੰ ਜਿਉਂਦੇ ਰੱਖਣ ਦੇ ਵਿੱਚ ਸਾਡੇ ਸਮਾਜ ਸੇਵੀ, ਸਾਡੇ NRI ਵੀਰ, ਜਿਨ੍ਹਾਂ ਨੇ ਆਪਣੀ ਆਪਣੀ ਜੇਬਾਂ ਦੇ ਵਿੱਚੋਂ ਜਿਹੜੀਆਂ ਪੰਜਾਬ ਵਾਸਤੇ ਹਮੇਸ਼ਾ ਖਜ਼ਾਨੇ ਖੋਲ੍ਹੇ, ਤੇ ਸਾਡੇ ਇਹ ਟੀਚਰ ਸਾਹਿਬਾਨ ਜਿਨ੍ਹਾਂ ਨੇ ਆਪਣੀਆਂ ਤਨਖਾਹਾਂ ਲਾ ਲਾ ਕੇ ਸਕੂਲ ਜਿਹੜੇ ਉਹ ਹੱਸਦੇ ਵਸਦੇ ਰੱਖੇ ਸੀ, ਜਿਹੜੇ ਹੁਣ ਬਹੁਤ ਪਿਆਰੇ ਤੇ ਇੱਕ ਪਵਿੱਤਰ ਸਕੂਲ ਜਿਨ੍ਹਾਂ ਨੂੰ ਕਿਹਾ ਜਾ ਸਕਦਾ ਕਿ ਜਿੱਥੇ ਹਰ ਭਾਵਨਾ ਜਿਹੜੀ ਵਧੀਆ, ਟੀਚਰ ਖੁਸ਼ੀ ਦੇ ਨਾਲ ਜਦੋਂ ਆਉਂਦਾ ਨਾ, ਜਦੋਂ ਖੁਸ਼ੀ ਨਾਲ ਕਲਾਸ ਲੈਂਦਾ, ਜਦੋਂ ਉਹਨੂੰ ਆਸੇ-ਪਾਸੇ ਸਮੱਸਿਆਵਾਂ ਦਾ ਸਾਹਮਣਾ ਨਹੀਂ ਕਰਨਾ ਪੈਂਦਾ, ਉਹ ਫਿਰ ਜੋ ਡਿਲੀਵਰ ਕਰਦਾ, ਫਿਰ ਸਕੂਲ ਆਫ ਐਮੀਨੈਂਸ ਦੇ ਬੱਚੇ ਜਿਹੜੇ ਨੇ ਉਹ 250 ਦੇ 250 ਜਿਹੜੇ ਇਸ ਵੇਲੇ ਨੇ, ਇਹ ਕੁਛ ਨਾ ਕੁਛ ਬਣ ਕੇ ਨਿਕਲਣ ਦੇ ਯੋਗ ਹੁੰਦੇ ਆ। ਮੈਂ ਬਹੁਤ ਜ਼ਿਆਦਾ ਲੰਬਾ ਨਹੀਂ ਜਾਣਾ, ਬੱਚੇ ਨੇ, ਧੁੱਪ ਜਿਹੜੀ ਗਰਮੀ ਬੜੀ ਪੈ ਰਹੀ ਆ। ਮੈਂ ਤੁਹਾਡੀਆਂ ਦੋ ਤਿੰਨ ਚੀਜ਼ਾਂ ਨੋਟ ਕੀਤੀਆਂ ਸੀ। ਇੱਕ ਤੇ ਜਿਹੜਾ ਦਾਖਲਾ, ਤੁਸੀਂ ਮਾਨਯੋਗ SDM ਸਾਹਿਬ ਬੈਠੇ ਆ, ਜਿਹੜਾ ਜਿਹੜਾ ਪ੍ਰਾਈਵੇਟ ਸਕੂਲ ਤੁਹਾਡੇ ਬੱਚਿਆਂ ਨੂੰ ਸਰਟੀਫਿਕੇਟ ਨਹੀਂ ਦੇ ਰਿਹਾ, ਉਹਦੀ ਇੱਕ ਐਪਲੀਕੇਸ਼ਨ ਲਿਖ ਕੇ ਸਾਰੇ ਨਾਮ ਪਾ ਕੇ ਉਹਨਾਂ ਸਕੂਲਾਂ ਦੇ SDM ਸਾਹਿਬ ਨੂੰ ਦੇ ਦਿਓ। SDM ਸਾਹਿਬ, ਨੋਟਿਸ ਕੱਢੋ ਜੀ ਉਹਨਾਂ ਨੂੰ, ਜਿਹੜੇ ਪ੍ਰਾਈਵੇਟ ਸਕੂਲ ਜਿਹੜੇ ਸਾਨੂੰ ਇਹਨਾਂ ਨੂੰ ਸਰਟੀਫਿਕੇਟ ਨਹੀਂ ਦੇ ਰਹੇ। ਇਹ ਬਹੁਤ ਗਲਤ ਗੱਲ ਆ, ਇਹ ਬੱਚਿਆਂ ਵਾਸਤੇ ਵੀ ਤੇ ਟੀਚਰਾਂ ਵਾਸਤੇ ਤੇ ਔਰ ਸਰਕਾਰੀ ਸਕੂਲਾਂ ਦੀ ਵੀ ਇਹ ਹੱਤਕ ਆ ਕਿ ਜੇ ਤੁਸੀਂ ਪੰਜਾਬੀ ਸਕੂਲਾਂ ਵਾਸਤੇ ਉਹਨਾਂ ਦੇ ਸਰਟੀਫਿਕੇਟ ਇਸ਼ੂ ਨਹੀਂ ਕਰਦੇ। ਨੰਬਰ 2 ਤੇ ਇਸ ਸਕੂਲ ਦਾ ਜਿਹੜਾ ਬਾਕੀ ਰਹਿੰਦਾ ਇਨਫਰਾਸਟ੍ਰਕਚਰ ਆ, ਮੈਂ ਤੁਹਾਡੇ ਨਾਲ ਵਾਅਦਾ ਕਰਦੀ ਹਾਂ ਕਿ ਬਹੁਤ ਜਲਦੀ ਮੇਰੀ ਕੋਸ਼ਿਸ਼ ਹੋਏਗੀ ਕਿ ਇੱਕ ਨੂਰਮਹਿਲ ਸਕੂਲ ਆ, ਇੱਕ ਸ਼ੰਕਰ ਸਕੂਲ ਆ ਔਰ ਇੱਕ ਸਕੂਲ ਆਫ ਐਮੀਨੈਂਸ, ਮੈਂ ਬਹੁਤ ਜਲਦੀ ਮਿਨਿਸਟਰ ਸਾਹਿਬ ਨੂੰ ਲੈ ਕੇ ਖੁਦ।